ਚਾਹੀਦੀ ਹੈ। ਪਬਲਿਕ ਵਾਈਫਾਈ ਦਾ ਇਸਤੇਮਾਲ ਨਾ ਕਰੋ। ਮੋਬਾਈਲ ਹੈਕਰ ਤੇ ਪਰਸਨਲ ਡਾਟਾ ਚੋਰੀ ਹੋ ਸਕਦਾ ਹੈ। ਮੋਬਾਈਲ ਤੁਹਾਡਾ ਹੈਕ ਕੀਤਾ ਜਾ ਸਕਦਾ ਹੈਕਰਾਂ ਵੱਲੋਂ ਤੇ ਪਰਸਨਲ ਡਾਟਾ ਤੁਹਾਡਾ ਚੋਰੀ ਹੋ ਸਕਦਾ ਜੇ ਤੁਸੀਂ ਪਬਲਿਕ ਵਾਈਫਾਈ ਯੂਜ਼ ਕਰਦੇ ਹੋ। ਤੁਹਾਨੂੰ ਆਨਲਾਈਨ ਕਲਾਸ ਲਾਉਣ ਲਈ, ਡਿਜੀਟਲ ਲਰਨਿੰਗ ਲਈ, ਆਫਿਸ ਵਰਕ ਲਈ, O T T platform ਤੇ ਸੋਸ਼ਲ ਮੀਡੀਆ ਦੇ ਇਸਤੇਮਾਲ ਲਈ ਇੰਟਰਨੈਟ ਦੀ ਲੋੜ ਪੈਂਦੀ ਹੈ। ਤੇ ਜ਼ਿਆਦਾ ਪਰੇਸ਼ਾਨੀ ਉਸ ਸਮੇਂ ਹੁੰਦੀ ਹੈ ਜਦੋਂ ਤੁਸੀਂ ਕਿਸੇ ਇਹੀ ਜਗ੍ਹਾ ਜਿੱਥੇ ਤੁਹਾਡਾ ਆਪਣਾ ਡਾਟਾ ਨਾ ਹੋਵੇ ਜਾਂ ਤੁਹਾਡੇ ਕੋਲ ਡਾਟਾ ਹੀ ਨਾ ਹੋਵੇ, ਫਿਰ ਤੁਸੀਂ ਪਬਲਿਕ ਵਾਈਫਾਈ ਯੂਜ਼ ਕਰਦੇ ਹੋ। ਇਹਦੇ ਵਿੱਚੋਂ ਹੀ ਇਹ ਸਵਾਲ ਉੱਭਰਿਆ। ਕਹਿੰਦੇ ਅਜਿਹੇ ਲੋਕ ਜਿਹੜੇ ਵਾਈਫਾਈ ਦੀ ਤਲਾਸ਼ 'ਚ ਰਹਿੰਦੇ ਨੇ, ਆਮ ਤੌਰ ਤੇ ਪਬਲਿਕ ਵਾਈਫਾਈ ਰੇਲਵੇ ਸਟੇਸ਼ਨਾਂ ਤੇ, ਬੱਸ ਅੱਡਿਆਂ ਤੇ, ਏਅਰਪੋਰਟ ਤੇ, ਹੋਟਲ ਤੇ ਜਾਂ ਰੈਸਟੋਰੈਂਟ ਵਰਗੀਆਂ ਜਿਹੜੀਆਂ ਜਨਤਕ ਥਾਵਾਂ ਨੇ, ਉੱਥੇ ਉਪਲਬਧ ਹੁੰਦਾ। ਇਹ ਪੂਰੀ ਤਰ੍ਹਾਂ ਮੁਫਤ ਹੁੰਦਾ ਤੇ ਇਹਨਾਂ ਵਿੱਚ ਕੋਈ ਵੀ ਮੋਬਾਈਲ ਹੈ, ਟੈਬਲੇਟ, ਲੈਪਟਾਪ ਕਨੈਕਟ ਕਰ ਸਕਦਾ।